ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਨਵੀਂ ਸਵੇਰ ਤੇ ਮੈਂ ਹਾਂ ਗੁਰਵਿੰਦਰ ਸਿੰਘ ਢੀਂਡਸਾ। ਅੱਜ ਤੁਹਾਨੂੰ ਲੈ ਕੇ ਪਹੁੰਚੇ ਹਾਂ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਤੇ ਦਿਖਾਉਣੇ ਆਪਕੋ ਕਿਸਾਨ ਮੇਲੇ ਦੇ ਬਾਰੇ। ਆਹ ਬਾਈ ਤੁਸੀਂ ਦੇਖ ਰਹੇ ਹੋ ਸੋਨਾਲੀਕਾ ਦਾ ਟਰੈਕਟਰ ਡੀ I ਪੈਂਹਠ, ਹਾਰਸ ਪਾਵਰ ਪੈਂਹਠ ਦਾ ਤੇ ਇਹਦੀ ਲਿਫਟਿੰਗ ਸਮਰੱਥਾ ਹੈਗੀ ਆ ਬਾਈ ਸੌ ਕਿਲੋ ਸੋਨਾਲੀਕਾ। ਦੇ ਤੁਹਾਨੂੰ ਹੋਰ ਵੀ ਟਰੈਕਟਰ ਦਿਖਾਉਣੇ ਆ, ਪਹਿਲਾਂ ਤੁਸੀਂ ਆਹ ਦੇਖੋ।
ਨਾਰਮਲ ਮੋਡ,
ਤੇ ਕਿਸਾਨ ਮੇਲੇ ਦੇ ਵਿੱਚ ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਬਹੁਤ ਕਿਸਾਨ ਆ ਰਹੇ ਨੇ।
ਭਾਈਆਂ ਨੂੰ ਮੈਂ ਇੱਕ ਹੋਰ ਵੱਡੀ ਖੁਸ਼ਖਬਰੀ
ਤੇ ਆਹ ਟਰੈਕਟਰ ਹੈਗਾ ਸੋਨਾਲੀਕਾ ਦਾ ਡੀ I ਸੱਠ, ਤੁਸੀਂ ਟਰੈਕਟਰ ਦੇਖ ਰਹੇ ਹੋਵੋਗੇ ਤੇ ਇਹਦੀ ਲਿਫਟਿੰਗ ਸਮਰੱਥਾ ਵੀ ਬਾਈ ਸੌ
ਉਹਨਾਂ ਨੂੰ ਕੱਲ੍ਹ ਹੀ ਆਪਣਾ ਨਵਾਂ ਤੁਸੀਂ ਸਾਹਮਣੇ ਉੱਪਰ ਦੇਖ ਸਕਦੇ ਹੋ ਥਰਟੀ ਚੀਤਾ ਤੀਹ ਫੋਰ ਵੀਲ ਰਾਈਡ ਹੈ ਇਹ ਵੀ, ਕੱਲ੍ਹ ਹੀ ਸੋਨਾਲਿਕਾ ਨੇ
ਕਿਲੋ ਹੀ ਹੈ। ਤੇ ਆਹ ਟਰੈਕਟਰ ਦੇਖੋ ਸੋਨਾਲੀਕਾ ਦਾ
ਸਾਰੇ ਸਰਪ੍ਰਾਈਜ਼ਸ ਹੋਣਗੇ ਤੁਹਾਡੇ ਵਾਸਤੇ।
ਡੀ I ਪਚਵੰਜਾ ਗਿਆਰਾਂ, ਡੀ I ਪਚਵੰਜਾ।
ਕਿਸਾਨੀ ਆਪਣੇ ਆਪ ਦੇ ਵਿੱਚ ਹੀ ਬਹੁਤ, ਮੈਂ ਕਹਿੰਦੀ ਹਾਂ ਕਿ ਮਿਹਨਤ ਵਾਲਾ ਕਿੱਤਾ ਹੈ, ਬਹੁਤ ਮਜ਼ਦੂਰੀ
ਡੀ I ਪਚਵੰਜਾ ਸੀ ਤੇ ਆਹ ਡੀ I ਪੰਜਾਹ।
ਘਰ ਦੇ ਵਿੱਚ, ਖੇਤ ਦੇ ਵਿੱਚ ਹੋਵੇ ਤਾਂ ਮੈਨੂੰ ਲੱਗਦਾ ਉਸ ਤੋਂ ਵੱਡੀ ਖੁਸ਼ੀ ਹੋ ਨਹੀਂ ਸਕਦੀ ਕਿ ਚੰਗਾ ਟਰੈਕਟਰ।
ਦੇਖੋ ਤੁਸੀਂ। ਆਹ ਬਾਈ ਮਹਿੰਦਰਾ ਇਕੱਤੀ ਛੱਤੀ ਓਜਾ, ਆਮ ਕਿਸਾਨਾਂ ਲਈ, ਛੋਟੇ ਕਿਸਾਨਾਂ ਲਈ ਠੀਕ ਹੈ ਇਹ। ਤੇ ਆਹ ਆ ਗਿਆ ਛੇ ਸੌ ਪੰਜ ਡੀ I Arjan ਵਾਲਿਆ, ਅਰਜਨ ਮਹਿੰਦਰਾ ਵਾਲਿਆਂ ਦਾ। ਤੇ ਆਹ ਅੱਠ ਫੁੱਟੀ ਸੁਪਰ ਸੀਡਰ ਆ ਗਈ ਮਹਿੰਦਰਾ ਵਾਲਿਆਂ ਦੀ। ਤੇ ਹੋਰ ਤੁਹਾਨੂੰ ਦਿਖਾਉਣੇ ਅੱਗੇ ਟਰੈਕਟਰ ਬਾਈ ਮਹਿੰਦਰਾ ਵਾਲਿਆਂ ਦਾ ਛੇ ਸੌ ਪੰਜ ਨੋਵੋ ਛੇ ਸੌ ਪੰਜ ਡੀ I ਬਾਈ, ਆਹ ਤੁਸੀਂ ਦੇਖ ਸਕਦੇ ਹੋਗੇ। ਤੇ ਨੋਵੋ ਸੱਤ ਸੌ ਪਚਵੰਜਾ ਮਹਿੰਦਰਾ ਵਾਲਿਆਂ ਦਾ ਨੋਵੋ ਸੱਤ ਸੌ ਪਚਵੰਜਾ ਬਾਈ। ਆਹ ਯੂਵੋਟੈਕ ਮਹਿੰਦਰਾ ਵਾਲਿਆਂ ਦਾ ਪੰਜ ਸੌ ਪਚਾਸੀ ਡੀ I। ਆਹ ਆ ਗਿਆ ਬਾਈ ਸਵਰਾਜ ਵਾਲਿਆਂ ਦਾ ਸੱਤ ਸੌ ਚੁਤਾਲੀ। ਆਹ ਤੁਸੀਂ ਟਰੈਕਟਰ ਦੇਖ ਸਕਦੇ ਹੋ ਸੱਤ ਸੌ ਚੁਤਾਲੀ। ਤੇ ਆਹ ਛੋਟੇ ਆ ਗਏ, ਆਹ ਦੇਖੋ ਤੁਸੀਂ, ਸਵਰਾਜ ਵਾਲੀ ਵੀ ਘੱਟ ਨਹੀਂ ਕਿਸੇ ਤੋਂ। ਟਾਰਗੇਟ ਛੇ ਸੌ ਤੀਹ ਸਵਰਾਜ ਵਾਲਿਆਂ ਦਾ, ਛੋਟਾ ਜਿਹਾ ਟਰੈਕਟਰ ਹੈ ਇਹ। ਤੇ ਆਹ ਆਪਣਾ ਨਾਰਮਲ ਟਰੈਕਟਰ ਆ ਗਿਆ ਅੱਠ ਸੌ ਪਚਵੰਜਾ ਸਵਰਾਜ ਵਾਲਿਆਂ ਦਾ।
ਆਹ ਸਵਰਾਜ ਵਾਲਿਆਂ ਦੀ ਕੰਬਾਈਨ ਆ ਗਈ ਬਾਈ। ਆਹ ਬਾਈ ਜਗਤਜੀਤ ਗਰੁੱਪ ਵਾਲਿਆਂ ਦਾ ਆ ਗਿਆ ਕੰਬਾਈਨ, ਤੁਸੀਂ ਦੇਖ ਸਕਦੇ ਹੋ ਜਗਤਜੀਤ ਗਰੁੱਪ ਵਾਲਿਆਂ ਦੀ। ਆਹ ਬਾਈ ਲੈਂਡ ਫੋਰਸ ਵਾਲਿਆਂ ਦੇ ਆ ਗਏ, ਤੁਸੀਂ ਦੇਖ ਹੀ ਰਹੇ ਹੋਵੋਗੇ ਲੈਂਡ ਫੋਰਸ ਵਾਲਿਆਂ ਦਾ ਚਾਰ ਫੁੱਟਾ। ਇਹ ਪੋਟੈਟੋ ਪਲਾਂਟਰ ਆ ਗਈ ਸੁਪਰ ਸਵੈਨ ਐਗਰੋ ਵਾਲਿਆਂ ਦੀ ਪੋਟੈਟੋ ਆਟੋਮੈਟਿਕ ਪੋਟੈਟੋ ਪਲਾਂਟਰ। ਤੇ ਆਹ ਆ ਗਿਆ ਪੋਟੈਟੋ ਡਿੱਗਰ ਸਵੈਨ ਐਗਰੋ ਵਾਲਿਆਂ ਦੀ ਇਹ ਵੀ।
देखो रामू, इसने अपना मकान खड़ा कर दिया।
ਆਹ ਬਾਈ ਟਰੈਕਟਰ ਆ ਗਿਆ ਮੈਸੀ ਵਾਲਿਆਂ ਦਾ ਬਹੱਤਰ ਪੈਂਤੀ, ਤੁਸੀਂ ਦੇਖ ਰਹੇ ਹੋਵੋਗੇ।
और ये लक्ष्मण चाचा, इन्होंने अपनी बहन की शादी कर दी, वो भी बड़े धूमधाम से। और ये गोपाल, इसे तो तुम लोग जानते ही हो, इसने गांव में नई जमीन खरीदी है।
ਤੇ ਆਹ ਅੱਸੀ ਪਚਵੰਜਾ ਆ ਗਿਆ। ਰੇਟ ਇਹਨਾਂ ਦੇ ਲਿਖੇ ਹੋਏ ਨੇ, ਜਿਵੇਂ ਉਹਦਾ ਪੰਜ ਇਕੱਤੀ ਨੌ ਸੌ ਨੜਿਨਵੇਂ, ਇਹਦਾ ਨੌ ਇੱਕੀ ਨੌ ਸੌ ਨੜਿਨਵੇਂ।
हाँ तो गोपी, जब सबकी किस्मत बदल रही है तो ये जादू नहीं तो और क्या है।
ਤੇ ਆਹ ਆ ਗਿਆ ਇੱਕ ਦੋ ਸੌ ਚੁਰੰਜਾ ਮੈਸੀ ਵਾਲਿਆਂ ਦਾ ਦਸ ਲੱਖ ਉਣੰਜਾ ਹਜ਼ਾਰ ਨੌ ਸੌ ਨੜਿਨਵੇਂ।
पर ये जादू चलाया किसने? जादू का कमाल एक चाबी का।
ਕਿਸਾਨ ਵੀਰ ਹੁਮ ਹੁਮਾ ਕੇ ਪੁੱਜ ਰਹੇ ਨੇ। ਤੇ ਇਹ ਆ ਗਿਆ ਪਚਾਨਵੇਂ ਤਰੇਹਠ ਮੈਸੀ ਵਾਲਿਆਂ ਦੇ ਟਰੈਕਟਰ ਬਾਈ।
मैसी बहत्तर पैंतीस हम और दोनों का जादू है इसमें।
ਇੱਧਰ ਟਰੈਕਟਰ ਦੇਖੋ ਬਾਈ ਪਚਾਨਵੇਂ ਸੌ।
मैसी बहत्तर पैंतीस में क्या नहीं।
ਕਿਸਾਨ ਵੀਰ ਹੁਮ ਹੁਮਾ ਕੇ ਪੁੱਜ ਰਹੇ ਨੇ ਤੇ ਦੇਖ ਰਹੇ ਨੇ ਟਰੈਕਟਰ। ਆ ਬਾਈ ਸਵੈਨ ਐਗਰੋ ਵਾਲਿਆਂ ਦੇ ਆ ਗਏ ਖੇਤੀਬਾੜੀ ਦੇ ਸੰਦ। ਆਹ ਰੋਟੋ ਸੀਡਰ ਆ ਗਈ ਸਵੈਨ ਐਗਰੋ ਵਾਲਿਆਂ ਦੀ। ਆਹ ਰੋਟਾਵੇਟਰ ਆ ਗਿਆ ਤੇ ਹੋਰ ਵੀ ਨੇ ਇਹਦੇ ਵਿੱਚ ਬਹੁਤ ਤਰ੍ਹਾਂ ਦੇ ਸੰਦ। ਤੇ ਆਹਾ ਅੱਠ ਫੁੱਟੀ ਸੁਪਰ ਸੀਡਰ ਤੇ ਬਲੇਡ ਸੈੱਟ ਫ੍ਰੀ ਹੈ ਇਹਦੇ ਨਾਲ। ਆਹਾ ਨੌ ਫੁੱਟਾ ਸੁਪਰ ਛਿਆਹਠ ਬਲੇਡ ਡਬਲ ਡਿਸਕ ਦੇਖ ਸਕਦੇ ਹੋ ਤੁਸੀਂ। ਤੇ ਆਹ ਦੇਖੋ ਮਸ਼ੀਨ, ਦੇਖ ਸਕਦੇ ਹੋਗੇ। ਆ ਬਾਈ ਜੋ ਤੁਸੀਂ ਦੇਖ ਰਹੇ ਹੋਗੇ ਰੀਪਰ ਬਾਈਂਡਰ ਦਸ ਐਚ ਪੀ ਡੀਜ਼ਲ। ਤੇ ਆਹ ਦੇਖੋ ਬਾਈ, ਆਹ ਪੈਟਰੋਲ ਵਾਲੇ ਆ ਗਏ ਬਾਈ ਅੱਠ ਐਚ ਪੀ ਵਾਲੇ, ਆਹ ਚਾਰ ਐਚ ਪੀ ਪੈਟਰੋਲ ਵਾਲਾ ਆ ਗਿਆ, ਪਾਵਰ ਵੀਡਰ। ਆ ਬਾਈ ਮਹਿੰਦਰ ਵਾਲਿਆਂ ਦਾ ਆ ਗਿਆ ਛੇ ਸੌ ਪਚਵੰਜਾ ਡੀ ਆਈ ਨੋਵੋ। ਆਹ ਆਪਣੀਆਂ ਬਾਈ ਪੱਟਾਂ ਵਾਸਤੇ ਰੇਟ ਲਿਖਿਆ ਹੋਇਆ ਬਾਈ ਹੋਰਾਂ ਦਾ ਬੱਤੀ ਹਜ਼ਾਰ, ਡਿਸਕਰਿਜ ਐਚ ਡੀ। ਆ ਬਾਈ ਰਾਊਂਡ ਵੇਲਰ ਆ, ਜਿਹੜੇ ਗੋਲ ਗੋਲ ਬਣਾ ਕੇ ਪਰਾਲੀ ਦੇ ਗੋਲ ਗੱਠਾਂ ਵੱਡੇ ਵੱਡੇ ਰਾਊਂਡ ਬਣਾ ਕੇ ਡੇਗਦਾ ਹੁੰਦਾ ਗੋਲ ਗੋਲ। ਕਿਸੇ ਵੀ ਸਟਾਲ ਤੇ ਚਲੇ ਜਾਓ, ਕਿਸਾਨ ਵੀਰਾਂ ਦਾ ਭਾਰੀ ਇਕੱਠ।
ਪਾਣੀ ਇਹਦੇ ਵਿੱਚ ਫੀਡ ਕਰਨਾ ਡੇਢ ਸੌ ਲੀਟਰ ਤੇਰਾਂ ਫੀਡ ਕਰਤਾ।
ਆ ਬਾਈ ਟਰੈਕਟਰ ਮਾਊਂਟਡ ਬੂਮ ਸਪਰੇਅਰ, ਜਿਹੜਾ ਟਰੈਕਟਰ ਦੇ ਪਿੱਛੇ ਲੱਗ ਕੇ ਚੱਲਦੇ ਨੇ, ਤੇ ਇਹ ਸੈਲਫ ਪ੍ਰੋਪੈਲਡ ਆ ਗਿਆ ਬੂਮ ਸਪਰੇਅਰ। ਆ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਏਰੀਆ ਕਵਰ ਕਰਦਾ, ਦੇਖ ਲਓ ਤੁਸੀਂ।
ਇਹ ਅੱਠ ਲੱਖ ਰੁਪਏ ਸਿੱਧੇ ਜਿਹੜਾ ਬਾਹਰਲਾ ਸਿਸਟਮ ਆ ਇੰਡੀਆ ਦੇ ਵਿੱਚ ਜਿਹਦੇ ਤੇ ਸਿਸਟਮ ਲੱਗਿਆ ਹੋਇਆ ਵਾ। ਬਹੁਤ ਮੁਸ਼ਕਿਲ ਨਾਲ ਅਸੀਂ ਇੱਥੋਂ ਬਾਹਰੋਂ ਲੈ ਕੇ ਆਏ ਆ, ਕਿਉਂਕਿ ਬਾਹਰ ਸਿਸਟਮ ਪਹਿਲਾਂ ਤੋਂ ਚੱਲ ਰਿਹਾ ਵਿਸ਼ਵਾਸ ਦੇ ਨਾਲ। ਹੁਣ ਜੇ ਮੱਕੀ ਤੇ ਸਪਰੇਅ ਕਰਦੀ ਆ ਐਂਡ ਤੱਕ, ਤਾਂ ਹੋਰ ਕੋਈ ਵੀ ਫਸਲ ਬਾਕੀ ਨਹੀਂ ਰਹੀ।
ਆਹ ਦੇਖੋ ਵੀਰੇ ਸਪਰੇਅ ਵਾਲੇ
ਫਿਰ ਤਾਂ ਗੰਨਾ ਰਹਿ ਗਿਆ, ਗੰਨੇ ਤੇ ਜਿੰਨੇ ਤੱਕ ਕਰਨੀ ਆਪਾਂ।
ਇਸ ਗਰੁੱਪ ਵਾਲਿਆਂ ਦੇ ਆ ਗਏ ਰੋਟਾਵੇਟਰ, ਵੇਲਰ। ਆ ਬਾਈ ਡਰੋਲੀ ਵਾਲਿਆਂ ਦੇ ਆਟੋਮੈਟਿਕ ਪੋਟੈਟੋ ਪਲਾਂਟਰ ਤੁਸੀਂ ਦੇਖ ਸਕਦੇ ਹੋ। ਤੇ ਕਿਸੇ ਮਰਜ਼ੀ ਪੰਡਾਲ 'ਚ ਚਲੀ ਜਾਓ, ਰੌਣਕਾਂ ਪੂਰੀਆਂ ਲੱਗੀਆਂ ਹੋਈਆਂ ਨੇ ਕਿਸਾਨ ਵੀਰਾਂ ਦੀਆਂ। ਬਾਈ ਫਾਰਮ ਟਰੈਕ ਵਾਲਿਆਂ ਦੇ ਆ ਗਏ ਸੱਠ ਪਚਵੰਜਾ, ਤੇ ਫਾਰਮ ਟਰੈਕ ਵਾਲਿਆਂ ਦਾ ਫੋਰ ਬਾਈ ਫੋਰ ਆ ਪੰਤਾਲੀ ਯੂ ਐਮ। ਆ ਵਿਸ਼ਵਕਰਮ ਵਾਲਿਆਂ ਦਾ ਬਾਈ ਆਟੋਮੈਟਿਕ ਪੋਟੈਟੋ ਪਲਾਂਟਰ
धन्यवाद। जितने भी किसान भाई स्टॉल पर पहुंच रहे हैं, उनका बहुत बहुत धन्यवाद।
ਤੁਸੀਂ ਦੇਖ ਸਕਦੇ ਹੋਗੇ। ਆਟੋਮੈਟਿਕ ਪੋਟੈਟੋ ਪਲਾਂਟਰ ਆ। ਤੁਸੀਂ ਦੇਖ ਸਕਦੇ ਹੋ, ਇੱਕ ਸਟਾਲ ਲੱਗੀ ਹੋਈ ਹੈ ਜਿਹਦੇ ਵਿੱਚ ਪੰਜਾਬੀ ਦੇ ਨਾਲ ਸੰਬੰਧਿਤ ਬਹੁਤ ਚੀਜ਼ਾਂ ਨੇ, ਪੰਜਾਬੀ ਭਾਸ਼ਾ ਨਾਲ ਸੰਬੰਧਿਤ, ਤੇ ਕਿਸਾਨ ਵੀਰ ਬੜੇ ਗੌਰ ਨਾਲ ਇੱਥੋਂ ਖਰੀਦ ਫਰੋਖਤ ਖਰੀਦ ਕਰ ਰਹੇ ਨੇ। ਉਹ ਆਪਣੇ ਹਲ ਆ ਗਏ ਬਾਈ ਜੱਗੀ ਗਰੁੱਪ ਵਾਲਿਆਂ ਦੇ, ਤੁਸੀਂ ਹਲ ਦੇਖ ਸਕਦੇ ਹੋਗੇ। ਆਹ ਤੁਸੀਂ ਵੀਰਵਾਲ ਵਾਲਿਆਂ ਦਾ ਸੁਪਰ ਸੀਡਰ ਦੇਖਦੇ ਹੋ, ਨੌਂ ਫੁੱਟਾ ਤੇ ਬਹੱਤਰ ਬਲੇਡ ਨੇ ਇਹ 'ਚ, ਤੁਸੀਂ ਦੇਖ ਸਕਦੇ ਹੋਗੇ। ਆਹ ਆਪਣੀ ਮਿੱਟੀ ਵਾਲੀ ਮਸ਼ੀਨ ਆ ਗਈ, ਜਿਹੜੀ ਮਿੱਟੀ ਅੱਜ ਕੱਲ੍ਹ ਮਿੱਟੀ ਚੱਕਦੇ ਨੇਗੇ, ਹਰਵਿੰਦਰਾ ਦੀ ਸੋਇਲ ਸਕ੍ਰੈਪਰ, ਦੋ ਲੱਖ ਪੈਂਹਠ ਹਜ਼ਾਰ ਇਹਦਾ ਰੇਟ ਆ ਬਾਈ। ਤੁਸੀਂ ਦੇਖ ਸਕਦੇ ਹੋ ਮਸ਼ੀਨ। ਤੇ ਆਹ ਆਪਣਾ ਜੇਸੀ ਵਾਂਗੂ ਜਿਹਤੋਂ ਕੰਮ ਲੈਂਦੇ ਹੁੰਦੇ ਨੇ ਟਰੈਕਟਰ ਵਾਲੀ, ਟਰੈਕਟਰ ਫਰੰਟ, ਦੋ ਲੱਖ ਪਚਾਸੀ ਹਜ਼ਾਰ ਇਹਦਾ ਰੇਟ ਆ ਬਾਈ। ਤੇ ਇਹ ਆਪਣੀ ਆ ਗਈ ਕਰੇਨ ਆ ਗਈ ਇਹ, ਤੁਸੀਂ ਕਰੇਨ ਦੇਖ ਸਕਦੇ ਹੋਗੇ ਰਵਿੰਦਰਾ ਗਰੁੱਪ ਵਾਲਿਆਂ ਦੀ। ਤੁਸੀਂ ਦੇਖ ਸਕਦੇ ਹੋ ਕਿਸਾਨ ਵੀਰ ਭਾਰੀ ਮਾਤਰਾ ਦੇ ਵਿੱਚ ਕਿਸਾਨ ਮੇਲੇ ਦਾ ਆਨੰਦ ਲੈਣ ਲਈ ਭਾਰੀ ਸੰਖਿਆ ਦੇ ਵਿੱਚ ਆਏ ਹੋਏ ਨੇ। ਆ ਬਈ ਜ਼ੀਰੋ ਟਿਲ ਡਰਿੱਲ ਆ ਗਈ ਗੋਬਿੰਦ ਵਾਲਿਆਂ ਦੀ, ਤੇ ਰੇਟ ਹੈਗਾ ਪਝੱਤਰ ਹਜ਼ਾਰ, ਮੇਲੇ ਤੇ ਪੰਜ ਹਜ਼ਾਰ ਦੀ ਛੋਟ ਚੱਲ ਰਹੀ ਸੀ ਇਹਨਾਂ ਦੀ। ਤੇ zero drill, zero till drill ਆ ਬਾਈ, ਪੱਠੇ ਵੱਢਣ ਤੇ ਗੜਾਈ ਦੇ ਕੰਮ ਕਰਨ ਆਉਂਦੀ ਆ ਮਸ਼ੀਨ ਇਹ, ਪੱਠੇ ਹੀ ਵੱਢ ਸਕਦੇ ਹੋ ਤੁਸੀਂ। ਤੇ ਪਚਾਸੀ ਕੁ ਹਜ਼ਾਰ ਦੀ ਮਸ਼ੀਨ ਆ ਇਹ, ਪੈਟਰੋਲ ਇੰਜਣ ਆ, ਇੱਕ ਘੰਟੇ 'ਚ ਇੱਕ ਲੀਟਰ ਪੈਟਰੋਲ ਖਾਂਦਾ ਇਹ। ਪਚਾਸੀ ਕੁ ਹਜ਼ਾਰ ਇਹਦਾ ਰੇਟ ਆ, ਅੱਠ ਐਚ ਪੀ ਦਾ ਇੰਜਣ ਆ। ਤੇ ਇਹ ਆ ਗਈ ਦੂਸਰੀ ਮਸ਼ੀਨ ਆ, ਇਹ ਤੁਸੀਂ ਦੇਖ ਸਕਦੇ ਹੋਗੇ, ਇਹਦੇ ਬਾਰੇ ਵੇਰਵਾ ਦਿੱਤਾ ਹੋਇਆ ਹੈਗਾ। ਤੇ ਕਿਸਾਨ ਵੀਰ ਦੂਰੋਂ ਦੂਰੋਂ ਆਏ ਹੋਏ ਨੇ ਤੇ ਕਣਕਵਾਲ ਭੰਗੂਆਂ ਤੋਂ ਮੇਲਾ ਦੇਖਣ ਆਏ ਹੋਏ ਨੇ, ਤੇ ਬਾਈ ਹੋਰੇ ਮੇਲੇ ਦਾ ਆਨੰਦ ਉਠਾ ਰਹੇ ਨੇ।